ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ ਐਸ ਪੀ ਐਸ ਓਬਰਾਏ ਨੇ ਇੱਕ ਵਾਰ ਫਿਰ ਮੁੜ ਨਵੇਕਲੀ ਪਹਿਲ ਕਰਦਿਆਂ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਕਿਸੇ ਵੀ ਦੇਸ਼ ਤੋਂ ਪਹੁੰਚਣ ਵਾਲੇ ਮ੍ਰਿਤਕ ਸਰੀਰਾਂ ਅਤੇ ਬਿਮਾਰ ਵਿਅਕਤੀਆਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਉਣ ਲਈ ਐਂਬੂਲੈਂਸ ਸੇਵਾ ਦੀ ਸ਼ੁਰੂਆਤ ਕੀਤੀ ਹੈ, ਜਿਸ ਤਹਿਤ ਡਾਕਟਰ ਓਬਰਾਏ ਵੱਲੋਂ ਉਕਤ ਐਂਬੂਲੈਂਸ ਨੂੰ ਟਰੱਸਟ ਦੀ ਅੰਮ੍ਰਿਤਸਰ ਇਕਾਈ ਨੂੰ ਸੌਂਪਿਆ ਗਿਆ। ਡਾਕਟਰ ਓਬਰਾਏ ਵੱਲੋਂ ਇਹ ਮੁਫਤ ਐਂਬੂਲੈਂਸ ਸੇਵਾ ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀ ਚਾਰ ਸੌ ਪੰਜਾਹਵੀਂ ਸਾਲਾ ਗੁਰਤਾਗੱਦੀ ਨੂੰ ਸਮਰਪਿਤ ਕੀਤੀ ਗਈ ਹੈ। ਇਸ ਮੌਕੇ ਟਰੱਸਟ ਦੇ ਪੰਜਾਬ ਪ੍ਰਧਾਨ ਸੁਖਜਿੰਦਰ ਸਿੰਘ ਹੇਰ, ਮੀਡੀਆ ਐਡਵਾਈਜ਼ਰ ਰਵਿੰਦਰ ਰੋਬਿਨ, ਸਲਾਹਕਾਰ ਸੁਖਦੀਪ ਸਿੱਧੂ, ਜ਼ਿਲ੍ਹਾ ਪ੍ਰਧਾਨ ਸ਼ਿਸ਼ਪਾਲ ਸਿੰਘ ਲਾਡੀ ਸਮੇਤ ਮੈਂਬਰ ਮੌਜੂਦ ਸਨ।
ਅ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਵੱਲੋਂ ਕਾਫੀ ਸੇਵਾਵਾਂ ਚੱਲ ਰਹੀਆਂ ਨੇ। ਉਹਨਾਂ ਚੋਂ ਇੱਕ ਜਿਹੜੀ ਅਹਿਮ ਸੀਗੀ ਕਿ ਜਿੱਦਾਂ ਅਰਬ ਕੰਟਰੀਜ਼ ਕਹਿ ਲਓ ਜਾਂ ਵਰਲਡ ਦੇ ਕਿਸੇ ਵੀ ਕੰਟਰੀ 'ਚ ਕੋਈ ਕਿਸੇ ਦੀ ਡੈਥ ਹੋ ਜਾਂਦੀ ਹੈ, ਚਾਹੇ ਉਹ ਐਕਸੀਡੈਂਟਲ ਡੈਥ ਹੈ, ਚਾਹੇ ਉਹ ਕੋਈ ਬੰਦਾ ਬਿਮਾਰੀ ਨਾਲ ਮਰ ਜਾਂਦਾ ਹੈ, ਸੋ ਉਹ ਜਿਹੜੇ ਸ਼ਵ ਲੈ ਕੇ ਆਉਣੇ ਇੱਥੇ, ਉਹ ਜ਼ਿੰਮੇਵਾਰੀ ਸਰਬੱਤ ਦੇ ਭਲਾ ਬੜੀ ਇੱਕ ਬਖੂਬੀ ਨਾਲ ਕਰ ਰਹੇ ਹਾਂ ਅਸੀਂ। ਔਰ ਹੁਣ ਤੱਕ ਮੇਰੇ ਖਿਆਲ ਤਿੰਨ ਸੌ ਸਤਾਨਵੇਂ ਦੇ ਕਰੀਬ ਜਿਹੜੀਆਂ ਡੈੱਡ ਬੋਡੀਜ਼ ਆ, ਉਹ ਆ ਚੁੱਕੀਆਂ ਨੇ। ਅਤੇ ਉਹਨਾਂ 'ਚ ਹੁਣ ਪਿੱਛੇ ਦੇਖਣ 'ਚ ਆਇਆ ਕਿ ਜਿਸ ਤਰ੍ਹਾਂ ਜੋਰਜੀਆ ਤੋਂ ਡੈੱਡ ਬੋਡੀਆਂ ਆਈਆਂ, ਸੋ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ ਸੀ ਅਤੇ ਸਾਨੂੰ ਜਿਹੜੀਆਂ ਐਂਬੂਲੈਂਸਿਸ ਆਪਣੀਆਂ ਕੋਈ ਤਰਨ ਤਾਰਨ ਪੱਟੀ ਤੋਂ ਜਾਂ ਟਾਂਡੇ ਤੋਂ ਜਾਂ ਪਟਿਆਲੇ ਤੋਂ ਮੰਗਾਉਣੀਆਂ ਪਈਆਂ। ਅਤੇ ਇਹ ਦੇਖ ਕੇ ਕੀਤਾ ਕਿ ਕਿਉਂ ਨਾ ਇਹ ਫੈਸਿਲਿਟੀ ਜਿਹੜੀ ਇੱਥੇ ਦੇ ਦਿੱਤੀ ਜਾਵੇ। ਸੋ ਸਾਡੀਆਂ ਆਲਰੇਡੀ ਵੈਸੇ ਤਾਂ ਕਾਫੀ ਐਂਬੂਲੈਂਸਿਸ ਚੱਲ ਰਹੀਆਂ ਨੇ, ਸ਼ਵ ਵੈਨਾਂ ਚੱਲ ਰਹੀਆਂ ਨੇ, ਲੇਕਿਨ ਅੱਜ ਜਿਹੜੀ ਗੱਡੀ ਦੇਖ ਰਹੇ ਹੋ, ਅੱਜ ਅਸੀਂ ਜਿਹੜੀ ਇਹ ਗੱਡੀ ਹੈ ਅੰਮ੍ਰਿਤਸਰ ਨੂੰ ਏਅਰਪੋਰਟ 'ਤੇ ਅਸੀਂ ਇਹ ਗੱਡੀ ਖੜ੍ਹੀ ਹੋਏਗੀ। ਸਾਡੀ ਜਿਹੜੀ ਇੱਥੋਂ ਦੀ ਟੀਮ ਹੈਗੀ ਆ, ਉਹ ਸਾਰਾ ਕੰਟਰੋਲ ਉਹਨਾਂ ਕੋਲ ਹੀ ਹੋਏਗਾ ਅਤੇ ਇਹਦੇ ਵਿੱਚ ਐਂਬੂਲੈਂਸ ਵੀ ਹੈ ਅਤੇ ਸ਼ਵ ਵੈਨ ਵੀ ਹੈ। ਸੋ ਜੇ ਕੋਈ ਇਹੋ ਜਿਹਾ ਪੇਸ਼ੈਂਟ ਹੈ ਕਿ ਜਿਹੜਾ ਬਾਹਰੋਂ ਅਸੀਂ ਸ਼ਿਫਟ ਕਰਦੇ ਹਾਂ ਅਤੇ ਉਹਨੂੰ ਉਹਦੇ ਲਈ ਐਂਬੂਲੈਂਸ ਵਰਤੀ ਜਾਏਗੀ। ਅਦਰਵਾਈਜ਼ ਜਿਹੜੀਆਂ ਡੈੱਡ ਬੋਡੀਜ਼ ਆ ਰਹੀਆਂ ਨੇ ਤਾਂ ਉਹ ਬਿਲਕੁਲ ਫ੍ਰੀ ਆਫ ਕੋਸਟ ਹੈ, ਕਿਸੇ ਵੀ ਬੰਦੇ ਕੋਲੋਂ ਇੱਕ ਰੁਪਿਆ ਵੀ ਜਿਹੜਾ ਉਹ ਨਹੀਂ ਲਿਆ ਜਾਏਗਾ। ਇਹ ਜਿਹੜੀ ਫੈਸਿਲਿਟੀ ਅੱਜ ਤੋਂ ਜਿਹੜੀ ਹੈ ਇਹ ਅਸੀਂ ਸ਼ੁਰੂ ਕਰ ਦਿੱਤੀ ਹੈ ਜੀ।